ਇੱਕ ਸਹੇਲੀ ਨੇ ਦੂਜੀ ਸਹੇਲੀ ਨੂੰ ਪੁੱਛਿਆ, ਬੱਚਾ ਪੈਦਾ ਹੋਣ ਦੀ ਖੁਸ਼ੀ 'ਚ ਤੇਰੇ ਪਤੀ ਨੇ ਤੈਨੂੰ ਕੀ ਤੋਹਫ਼ਾ ਦਿੱਤਾ? ਕੁਝ ਵੀ ਨਹੀਂ। ਉਸਨੇ ਮੁੜ ਪੁੱਛਿਆ ਕਿ ਇਹ ਚੰਗੀ ਗੱਲ ਹੈ ਕਿ ਤੂੰ ਉਸ ਦੀ ਨਜ਼ਰ ਵਿੱਚ ਤੇਰੀ ਕੋਈ ਕੀਮਤ ਨਹੀਂ? ਲਫ਼ਜ਼ਾਂ ਦੇ ਜ਼ਹਿਰੀਲੇ ਬੰਬ ਵਰਗਾ ਸਵਾਲ ਕਰਕੇ ਉਹ ਸਹੇਲੀ ਦੂਜੀ ਸਹੇਲੀ ਨੂੰ ਆਪਣੀ ਫਿਕਰ 'ਚ ਛੱਡ ਕੇ ਚਲੀ ਗਈ। ਸ਼ਾਮ ਨੂੰ ਜਦੋਂ ਪਤੀ ਘਰ ਆਇਆ ਤਾਂ ਉਸਨੇ ਪਤਨੀ ਦਾ ਮੂੰਹ ਉਤਰਿਆ ਹੋਇਆ ਵੇਖਿਆ। ਫਿਰ ਦੋਵਾਂ ਵਿੱਚ ਝਗੜਾ ਹੋਇਆ, ਇੱਕ ਦੂਜੇ ਨੂੰ ਲਾਹਨਤਾਂ ਦਿੱਤੀਆਂ। ਹਾਲਤ ਇੰਨੀ ਖਰਾਬ ਹੋਈ ਕਿ ਮਾਰ-ਕੁੱਟ ਤੱਕ ਹੋਈ ਅਤੇ ਆਖਰਕਾਰ ਪਤੀ ਪਤਨੀ ਵਿੱਚ ਤਲਾਕ ਹੋ ਗਿਆ। ਸੋਚੋ, ਸਮੱਸਿਆ ਦੀ ਸ਼ੁਰੂਆਤ ਕਿੱਥੋਂ ਤੇ ਹੋਈ? ਉਸ ਬੇਫਾਇਦਾ ਜ਼ਿਕਰ ਤੋਂ ਕਿ ਉਸਦੀ ਹਾਲ-ਚਾਲ ਪੁੱਛਣ ਆਈ ਸਹੇਲੀ ਨੇ ਕੀ ਕੀਤਾ ਸੀ। ਰਵੀ ਨੇ ਆਪਣੇ ਦੋਸਤ ਪਵਨ ਨੂੰ ਪੁੱਛਿਆ, ਤੂੰ ਕਿੱਥੇ ਕੰਮ ਕਰਦਾ ਹੈ? ਪਵਨ: ਫਲਾਣੀ ਦੁਕਾਨ ਤੇ। ਮਾਲਕ ਕਿੰਨੀ ਤਨਖਾਹ ਦਿੰਦਾ ਹੈ? 18,000। 18,000 ਰੁਪਏ ਬਸ? ਤੇਰੀ ਜ਼ਿੰਦਗੀ ਕਿਵੇਂ ਕੱਟਦੀ ਹੈ ਇੰਨੇ ਪੈਸਿਆਂ ਵਿੱਚ? ਲੰਬਾ ਸਾਹ ਖਿੱਚਦਿਆਂ, ਬਸ ਯਾਰ ਕੀ ਦੱਸਾਂ। ਕੁਝ ਦਿਨ ਬਾਅਦ ਪਵਨ ਆਪਣੀ ਨੌਕਰੀ ਤੋਂ ਬੇਰੁਜ਼ਗਾਰ ਹੋ ਗਿਆ ਅਤੇ ਤਨਖਾਹ ਵਧਾਉਣ ਦੀ ਮੰਗ ਕੀਤੀ। ਮਾਲਕ ਨੇ ਉਸ ਨੂੰ ਰੱਦ ਕਰ ਦਿੱਤਾ। ਪਵਨ ਨੇ ਨੌਕਰੀ ਛੱਡ ਦਿੱਤੀ ਅਤੇ ਬੇਰੁਜ਼ਗਾਰ ਹੋ ਗਿਆ। ਜਿਹੜਾ ਕੰਮ ਪਹਿਲਾਂ ਉਸਦੇ ਕੋਲ ਸੀ, ਹੁਣ ਉਹ ਵੀ ਨਹੀਂ ਸੀ। ਇੱਕ ਸਾਹਿਬ ਨੇ ਕਿਸੇ ਵੱਡੇ ਬੰਦੇ ਨੂੰ ਕਿਹਾ, ਜੋ ਆਪਣੇ ਪੁੱਤਰ ਤੋਂ ਵੱਖਰਾ ਰਹਿੰਦਾ ਸੀ, ਤੇਰਾ ਪੁੱਤਰ ਤੈਨੂੰ ਮਿਲਣ ਨਹੀਂ ਆਉਂਦਾ, ਕੀ ਉਸ ਨੂੰ ਤੇਰੇ ਨਾਲ ਪਿਆਰ ਨਹੀਂ? ਬਾਪ ਨੇ ਕਿਹਾ, ਪੁੱਤਰ ਬਹੁਤ ਵਿਅਸਤ ਰਹਿੰਦਾ ਹੈ, ਉਸਦੇ ਕੰਮ ਦਾ ਸ਼ਡਿਊਲ ਬਹੁਤ ਟਾਈਟ ਹੈ, ਉਸਦੇ ਘਰ ਪਰਿਵਾਰ ਦਾ ਕਾਰਜ ਹਨ। ਪਹਿਲੇ ਬੰਦੇ ਨੇ ਕਿਹਾ, ਵਾਹ, ਇਹ ਵੀ ਕੋਈ ਗੱਲ ਹੋਈ? ਤੂੰ ਉਸ ਨੂੰ ਪਾਲ ਪੋਸ ਕੇ ਵੱਡਾ ਕੀਤਾ, ਉਸ ਦੀਆਂ ਹਰ ਖਾਹਿਸ਼ਾਂ ਪੂਰੀਆਂ ਕੀਤੀਆਂ, ਹੁਣ ਬੁਢਾਪੇ ਵਿੱਚ ਉਹਨਾਂ ਨੂੰ ਮਿਲਣ ਦਾ ਸਮਾਂ ਨਹੀਂ, ਇਹ ਤਾਂ ਬਸ ਬਹਾਨਾ ਹੈ। ਇਸ ਗੱਲਬਾਤ ਤੋਂ ਬਾਅਦ ਬਾਪ ਦੇ ਦਿਲ ਵਿੱਚ ਪੁੱਤਰ ਦੇ ਪ੍ਰਤੀ ਸ਼ੱਕ ਪੈਦਾ ਹੋ ਗਿਆ। ਜਦੋਂ ਪੁੱਤਰ ਵੀ ਮਿਲਣ ਆਉਂਦਾ ਤਾਂ ਬਾਪ ਇਹ ਸੋਚਦਾ ਰਹਿੰਦਾ ਕਿ ਉਸਦੇ ਕੋਲ ਸਾਰੇ ਲਈ ਸਮਾਂ ਹੈ, ਪਰ ਮੇਰੇ ਲਈ ਨਹੀਂ। ਯਾਦ ਰੱਖੋ ਕਿ ਬੋਲੀਆਂ ਗਈਆਂ ਗੱਲਾਂ ਕਿਸੇ ਦਿਲ ਤੇ ਬਹੁਤ ਗੰਭੀਰ ਅਸਰ ਪਾ ਸਕਦੀਆਂ ਹਨ। ਕੁਝ ਲੋਕਾਂ ਦੀਆਂ ਜ਼ੁਬਾਨਾਂ ਬਦਗੁਮਾਨੀ ਦੇ ਬੋਲ ਨਿਕਲਦੇ ਹਨ। ਅਸੀਂ ਰੋਜ਼ਾਨਾ ਦੀ ਜ਼ਿੰਦਗੀ 'ਚ ਬਹੁਤ ਸਾਰੇ ਸਵਾਲ ਬੇਮਤਲਬ ਦੇ ਪੁੱਛ ਲੈਂਦੇ ਹਾਂ।
ਕਿ ਤੂੰ ਇਹ ਕਿਉਂ ਨਹੀਂ ਖਰੀਦਿਆ, ਤੇਰੇ ਕੋਲ ਇਹ ਕਿਉਂ ਨਹੀਂ ਹੈ, ਉਸ ਬੰਦੇ ਨਾਲ ਕਿਵੇਂ ਰਹਿ ਸਕਦੀ ਹੈ? ਇਹ ਸਵਾਲ ਸਧਾਰਨ ਲੱਗ ਸਕਦੇ ਹਨ, ਪਰ ਅਸੀਂ ਭੁੱਲ ਜਾਂਦੇ ਹਾਂ ਕਿ ਇਹ ਕਿਸੇ ਦੇ ਦਿਲ ਵਿੱਚ ਨਫ਼ਰਤ ਜਾਂ ਪਿਆਰ ਦਾ ਕਿਹੜਾ ਬੀਜ ਬੀਜਣਗੇ। ਅੱਜ ਕੱਲ੍ਹ ਦੇ ਦੌਰ ਵਿੱਚ ਸਾਡੇ ਆਲੇ ਦੁਆਲੇ ਜੋ ਟੈਨਸ਼ਨ ਹੈ, ਉਸ ਦੀ ਜੜ੍ਹ ਜਾਂਚਣ ਜਾਓ ਤਾਂ ਪਤਾ ਲੱਗਦਾ ਹੈ ਕਿ ਇਹ ਕਿਸੇ ਹੋਰ ਦੇ ਬੋਲਾਂ ਦੀ ਕਰਤੂਤ ਹੈ। ਇਸ ਲਈ ਯਾਦ ਰੱਖੋ, ਲੋਕਾਂ ਦੇ ਘਰਾਂ ਵਿੱਚ ਅੰਨ੍ਹੇ ਬਣ ਕੇ ਜਾਓ ਅਤੇ ਗੂੰਗੇ ਬਣ ਕੇ ਨਿਕਲੋ।